ਓ ਬਾਜਾਂ ਵਾਲਾ ਨਾਲ। ਸਤਿ ਸ੍ਰੀ ਅਕਾਲ। ਓ ਵਾਹਿਗੁਰੂ, ਓ ਵਾਹਿਗੁਰੂ, ਓ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਓ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਸਰਫ ਦੀ ਧੁਆਈ ਦੀ ਸੇਵਾ ਚੱਲ ਰਹੀ ਹੈ। ਤੇ ਦ੍ਰਿਸ਼ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਦਿਖਾ ਰਹੇ ਹਾਂ, ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ। ਦ੍ਰਿਸ਼ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤਾਂ ਦੀ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਲਾਲਸਾ ਹੈ, ਉਹ ਦੇਖਣ ਨੂੰ ਮਿਲ ਰਹੀ ਹੈ। ਹਰ ਪਾਸੇ ਜਿਹੜਾ ਸੰਗਤ ਦੇਖ ਸਕਦੇ ਹੋ ਕਿ ਸੇਵਾ ਦੇ ਵਿੱਚ ਲੀਨ ਨਜ਼ਰ ਆ ਰਹੀ ਹੈ। ਸਰਫ ਦੀ ਧੁਆਈ ਦੀ ਸੇਵਾ ਸੰਗਤਾਂ ਦੇ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਤਾਂ ਬਾਹਰ ਤੋਂ ਹੀ ਇਹ ਜਿਹੜਾ ਦ੍ਰਿਸ਼ ਹੈ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਨੇ ਬੜੇ ਪ੍ਰੇਮ ਪਿਆਰ ਦੇ ਨਾਲ, ਜੈਕਾਰਿਆਂ ਦੀ ਗੂੰਜ ਦੇ ਨਾਲ ਸਰਫ ਦੀ ਧੁਆਈ ਦੀ ਜਿਹੜੀ ਸੇਵਾ ਹੈ, ਉਹ ਚੱਲ ਰਹੀ ਹੈ। ਸਤਨਾਮ ਵਾਹਿਗੁਰੂ ਦਾ ਜੋ ਜਾਪ ਹੈ, ਉਹ ਕੀਤਾ ਜਾ ਰਿਹਾ ਹੈ ਤੇ ਹਰ ਪਾਸੇ ਕੋਈ ਵੀ ਕੋਨਾ ਦੇਖ ਲਈਏ ਤਾਂ ਉਹ ਸੰਗਤ ਦੀ ਆਸਥਾ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਰਫ ਦੀ ਧੁਆਈ ਦੀ ਸੇਵਾ, ਸ਼ਹੀਦੀ ਦਿਹਾੜੇ ਸੰਬੰਧੀ ਇਹ ਸੇਵਾ ਹਰ ਸਾਲ ਕਰਵਾਈ ਜਾਂਦੀ ਹੈ। ਤਾਂ ਅੱਜ ਵੀ ਇਹ ਸੇਵਾ ਜਿਹੜੀ ਹੈ ਸੁਖਾਸਨ ਤੋਂ ਬਾਅਦ ਸ਼ੁਰੂ ਕੀਤੀ ਗਈ ਹੈ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਇਹ ਜੋ ਦ੍ਰਿਸ਼ ਹੈ ਉਹ ਤੁਹਾਨੂੰ ਦਿਖਾ ਰਿਹਾ ਕਿ ਬਾਹਰ ਦਾ ਦ੍ਰਿਸ਼ ਦਿਖਾ ਰਿਹਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਹਰ ਚਰਨ ਗੰਗਾ ਤੋਂ ਜਿਹੜਾ ਦ੍ਰਿਸ਼ ਹੈ, ਜਿੱਥੋਂ ਸੰਗਤਾਂ ਪ੍ਰਵੇਸ਼ ਕਰਦੀਆਂ ਨੇ ਸ਼ਹੀਦਗੰਜ ਸਾਹਿਬ ਗੁਰਦੁਆਰਾ ਵਿਖੇ, ਤਾਂ ਦੇਖ ਸਕਦੇ ਹੋ ਕਿ ਕਿੰਨਾ ਪ੍ਰੇਮ ਪਿਆਰ ਸਤਿਕਾਰ ਜੋ ਹੈ ਸੰਗਤਾਂ ਦੇ ਵਿੱਚ ਦੇਖ ਸਕਦੇ ਹੋ। ਵਾਹਿਗੁਰੂ ਦਾ ਜਾਪ ਜੋ ਹੈ ਉਹ ਚੱਲ ਰਿਹਾ ਹੈ। ਤਾਂ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ। ਹਰ ਕੋਈ ਸ਼ਖਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਭਗਤੀ ਦੇ ਵਿੱਚ ਲੀਨ ਨਜ਼ਰ ਆ ਰਿਹਾ ਹੈ। ਤੌਲੀਏ ਦੇ ਨਾਲ ਸਰਫ ਦੀ ਧੁਆਈ ਦੀ ਸੇਵਾ, ਹਰ ਜੋ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਹੈ, ਇੱਥੇ ਹਰ ਚੀਜ਼ ਨੂੰ ਅੱਜ ਸਰਫ ਦੀ ਧੁਆਈ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਵਾਹਿਗੁਰੂ ਦਾ ਜਾਪ ਜੋ ਹੈ ਉਹ ਕੀਤਾ ਜਾ ਰਿਹਾ ਹੈ ਤੇ ਸੇਵਾ ਜਿਹੜੀ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਹਰ ਪਾਸੇ ਕੰਨਾਂ 'ਚ ਜਿਹੜੀ ਗੂੰਜ ਹੈ ਇਹ ਹੀ ਪੈ ਰਹੀ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦਾ ਜਾਪ ਜੋ ਹੈ ਚੱਲ ਰਿਹਾ ਹੈ। ਤੇ ਹਰ ਪਾਸੇ ਦੇਖ ਸਕਦੇ ਹੋ ਕਿ ਬੜੇ ਪ੍ਰੇਮ ਪਿਆਰ ਦੇ ਨਾਲ, ਚਾਹੇ ਉਹ ਬੱਚੇ ਨੇ, ਚਾਹੇ ਉਹ ਬਜ਼ੁਰਗ ਨੇ ਤੇ ਚਾਹੇ ਉਹ ਨੌਜਵਾਨ ਨੇ, ਹਰ ਕੋਈ ਇਸ ਸੇਵਾ ਦੇ ਵਿੱਚ ਲੀਨ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਹਰ ਪਾਸੇ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਿਹਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਦਰ ਹੈ ਤੇ ਹਰ ਕੋਈ ਇਸ ਸੇਵਾ ਦੇ ਵਿੱਚ ਲੀਨ ਨਜ਼ਰ ਆ ਰਿਹਾ ਹੈ।
ਵਾਹਿਗੁਰੂ, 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 ਵਾਹਿਗੁਰੂ।
ਸੋ ਹਰ ਕੋਈ ਇਸ ਸੇਵਾ ਦੇ ਵਿੱਚ ਲੀਨ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਹਰ ਪਾਸੇ ਜੋ ਹੈ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਦਰ ਹੈ, ਹਰ ਕੋਈ ਸੇਵਾ ਦੇ ਵਿੱਚ ਲੀਨ। ਬੋਲੇ ਸੋ ਨਿਹਾਲ ਦੇ ਜੈਕਾਰੇ ਹਰ ਪਾਸੇ ਲੱਗੇ ਜਾ ਰਹੇ ਨੇ।
ਬੋਲੇ ਸੋ ਨਿਹਾਲ, ਬੋਲੇ ਸੋ।
ਸੋ ਸੰਗਤ ਦੇ ਵਿੱਚ ਜੋ ਲਾਲਸਾ ਹੈ, ਵਾਹਿਗੁਰੂ ਦਾ ਜਾਪ, ਬੋਲੇ ਸੋ ਨਿਹਾਲ ਦੇ ਜੈਕਾਰੇ ਜਿਹੜੇ ਨੇ ਹਰ ਪਾਸੇ ਚੱਲ ਰਹੇ ਨੇ ਤੇ ਹਰ ਕੋਈ ਇਸ ਸੇਵਾ ਦੇ ਵਿੱਚ ਲੀਨ ਨਜ਼ਰ ਆ ਰਿਹਾ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ, ਸਰਫ ਦੀ ਧੁਆਈ ਦੀ ਸੇਵਾ ਤੇ ਸੰਗਤਾਂ ਦੇ ਵਿੱਚ ਜਿਹੜਾ ਜੋਸ਼ ਹੈ ਉਹ ਦੇਖਿਆ ਜਾ ਸਕਦਾ ਹੈ। ਹਰ ਪਾਸੇ ਜਿਹੜੀ ਇਹ ਸੇਵਾ ਉਹ ਚੱਲੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ।
ਵਾਹਿਗੁਰੂ, ਵਾਹਿਗੁਰੂ। ਓ ਧੰਨ ਧੰਨ ਬਾਬਾ ਦੀਪ ਸਿੰਘ ਜੀ। ਓ ਬੱਲੇ ਸੋ ਨਿਹਾਲ। ਓ ਖੰਡੇ ਵਾਲਾ ਨਾਲ। ਸਤਿ ਸ੍ਰੀ ਅਕਾਲ। ਓ ਬਾਜਾਂ ਵਾਲਾ ਨਾਲ। ਸਤਿ ਸ੍ਰੀ ਅਕਾਲ। ਓ ਵਾਹਿਗੁਰੂ, ਓ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਦਾ ਜਾਪ ਚੱਲ ਰਿਹਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਾਪ ਹਰ ਪਾਸੇ ਚੱਲ ਰਿਹਾ ਹੈ। ਤਾਂ ਸੇਵਾ ਭਾਵਨਾ ਜੋ ਹੈ ਹਰ ਪਾਸੇ ਕੀਤੀ ਜਾ ਰਹੀ ਹੈ। ਮਾਤਾਵਾਂ, ਭੈਣਾਂ, ਹਰ ਕੋਈ ਇਸ ਸੇਵਾ ਦੇ ਵਿੱਚ ਲੀਨ ਹੁੰਦਿਆਂ ਨਜ਼ਰ ਆ ਰਹੇ ਨੇ। ਬੱਚੇ ਵਾਹਿਗੁਰੂ, ਵਾਹਿਗੁਰੂ ਦਾ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਧੁਆਈ ਦੀ ਸਫਾਈ ਚੱਲਣ ਡਈ ਆ ਜੀ। ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੇਵਾ ਜੋ ਹੈ, ਹਰ ਕੋਈ ਸੇਵਾ ਭਗਤੀ ਦੇ ਵਿੱਚ ਲੀਨ ਨਜ਼ਰ ਆ ਰਿਹਾ ਹੈ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਅੱਜ ਸੰਗਤਾਂ ਦਾ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਹੈ, ਸੰਗਤ ਦੀ ਸੇਵਾ ਦੇ ਪ੍ਰਤੀ ਜੋ ਲਾਲਸਾ ਹੈ, ਉਹ ਦੇਖਣ ਨੂੰ ਮਿਲੀ ਹੈ। ਬੜੇ ਹੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਹਰ ਕੋਈ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਿਹਾ ਹੈ। ਸਰਫ ਦੀ ਧੁਆਈ ਦੀ ਸੇਵਾ ਚੱਲ ਰਹੀ ਹੈ। ਤਾਂ ਦ੍ਰਿਸ਼ ਤੁਹਾਨੂੰ ਅੰਦਰ ਦਾ, ਬਾਹਰ ਦਾ, ਹਰ ਪਾਸੇ ਦਾ, ਅਗਰ ਹਰ ਕੋਨਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਦੇਖਿਆ ਜਾਵੇ ਤਾਂ ਉਹ ਸਤਨਾਮ ਵਾਹਿਗੁਰੂ ਦਾ ਜਾਪ ਤੇ ਸੰਗਤ ਦੀ ਸੇਵਾ ਪ੍ਰਤੀ ਲਾਲਸਾ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.